ਸਾਡੇ ਪੰਜਾਬ ਦੀ ਸਿੱਖਾਂ ਦੀ ਤਰਾਸਦੀ ਆ ਵੀ ਜਿਹੜਾ ਇੰਡੀਆ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰੀ ਕਹਿੰਦਾ ਜਿਸ ਮੁਲਕ ਦੇ ਅਸੀਂ ਗੁਲਾਮ ਆ ਉਸ ਮੁਲਕ ਦੀ ਗੁਲਾਮੀ ਦੇ ਵਿੱਚ ਰਾਜਨੀਤੀ ਨੂੰ ਬਹਾਲ ਕਰਾਉਣ ਦੇ ਲਈ ਵੀ ਸਿੱਖਾਂ ਨੂੰ ਮਿੰਤਾਾਂ ਤੇ ਤਰਲੇ ਤੇ ਸਟੇਜਾਂ ਲਾਉਣੀਆਂ ਪਈਆਂ ਹੁਣ ਬੀਜੇਪੀ ਜਾਂ ਜਿਹੜਾ ਹਿੰਦੁਸਤਾਨ ਆ ਉਹਨੇ ਆਪਣੀ ਪ੍ਰੈਕਟਿਸ ਬਦਲ ਲਈ ਆ ਇਹ ਗੱਲਾਂ ਹੁਣ ਮੈਨੂੰ ਲੱਗਦਾ ਸਾਨੂੰ ਇੱਕ ਪਾਸੇ ਰੱਖ ਦੇਣੀਆਂ ਚਾਹੀਦੀਆਂ ਸਾਨੂੰ ਸਮਝ ਲੈਣੀਆਂ ਚਾਹੀਦੀਆਂ ਹੁਣ ਉਹਨੂੰ ਬਾਦਲ ਵਰਕੇ ਨਹੀਂ ਚਾਹੀਦੇ ਅਸੀਂ ਕਹਿੰਨੇ ਵੀ ਜਿੱਦਨ ਉਹਨਾਂ ਨੂੰ ਬਾਦਲ ਵਰਕੇ ਮਿਲਨ ਕਿਉਂ ਚੋਣਾ ਕਰਾਉਣਗੇ ਨਹੀਂ ਹੁਣ ਉਹਨਾਂ ਨੇ ਵਿਸਾਖੀਆਂ ਦਾ ਸਹਾਰਾ ਲੈਣਾ ਛੱਡਤਾ ਆ ਹੁਣ ਬਾਦਲ ਧੇਰ ਵੇਖੋ ਤੁਸੀਂ ਐਸ ਟਾਈਮ ਬਾਦਲ ਧੇਰ ਵੀ ਤੇ ਆ ਗਈ ਆ ਨਾ ਜਦ ਜਿੱਦਨ ਸੀਗਾ ਬਾਦਲ ਉਹਦਨ ਕਿਹੜੀਆਂ ਇਹਨਾਂ 5 ਸਾਲ ਬਾਅਦ ਚੋਣਾ ਕਰਾ ਲਈਆਂ ਉਹਨਾਂ ਨੂੰ ਇਹ ਲੱਗਦਾ ਹੋਏਗਾ ਵੀ ਅਸੀਂ ਕਿਸੇ ਦਾ ਸਹਾਰਾ ਕਿਉਂ ਲੈਣਾ ਸਿੱਧਾ ਤੇ ਉਹਨਾਂ ਨੇ ਆਪਣੇ ਸਿੱਧੇ ਬੰਦੇ ਲਿਆਂਦੇ ਤੁਸੀਂ ਵੇਖ ਲਓ ਹਯੂਰ ਸਾਹਿਬ ਦਾ ਹਾਲ ਕਮੇਟੀਆਂ ਦਾ ਹਰਿਆਣਾ ਸਾਡੇ ਗਵਾਂਡ ਚ ਆ ਦੱਸੋ ਕਿਸ ਨੂੰ ਭਲੇ ਖੜਾ ਰਹਿ ਗਿਆ ਵੀ ਬੀਜੇਪੀ ਤੋਂ ਵੱਖਰੇ ਨੇ ਦੂਜੇ ਤਖਤਾਂ ਦਾ ਹਾਲ ਵੇਖੋ ਸਾਡਾ ਕੀ ਆ ਤੇ ਉਹੀ ਕੰਮ ਹੋਣਾ ਉਹਨਾਂ ਨੇ ਇੱਥੇ ਕਰਨਾ ਹੁਣ ਉਹਨਾਂ ਨੇ ਸਾਡੇ ਵਿੱਚੋਂ ਕਮਜ਼ੋਰ ਨਹੀਂ ਲੱਭਣੇ ਉਹਨਾਂ ਆਪਣੇ ਤਿਆਰ ਕੀਤੇ ਬੰਦੇ ਸਾਡੇ ਇੱਥੇ ਲਾ ਕੇ ਫਿੱਟ ਕਰਨੇ ਆ ਤੇ ਉਹਦੇ ਤੇ ਉਹਨਾਂ ਦਾ ਜ਼ੋਰ ਲੱਗਾ ਆ ਸਮੱਸਿਆ ਇਹ ਆ ਵੀ ਸਾਡੀਆਂ ਚੋਣਾਂ ਕਰਵਾਉਣ ਦੇ ਲਈ ਅਸੀਂ ਖੁਦ ਉਹਨੇ ਸਮਰੱਥ ਨਹੀਂ ਸਾਡਾ ਫੈਸਲਾ ਇੰਡੀਆ ਦੀ ਪਾਰਲੀਮੈਂਟ ਕਰਦੀ। ਸੋ ਸਾਨੂੰ ਆਪਣੇ ਫੈਸਲੇ ਇੰਡੀਆ ਦੀ ਜੁਗਲ ਦੇ ਵਿੱਚੋਂ ਬਾਹਰ ਕੱਢਣੇ ਪੈਣਗੇ। ਸਾਡੀ ਹਰ ਤਾਕਤ ਇੰਡੀਆ ਨੇ ਆਪਣੇ ਕੰਟਰੋਲ 'ਚ ਰੱਖੀ ਹੋਈ ਹੈ। ਜਦੋਂ ਅਸੀਂ ਹਾਲ ਤੋਂ ਆਈ ਪਾਉਨੇ ਹ ਸਟੇਜਾਂ ਤੋਂ ਇਹ ਕਹਿੰਨੇ ਆ ਕਿ ਪੰਜਾਬ ਦੇ ਕੋਲੋਂ ਸਾਰੀਆਂ ਤਾਕਤਾਂ ਖੋਈਆਂ ਜਾ ਰਹੀਆਂ। ਐਨਆਈਏ ਦੀ ਜਿਹੜੀ ਛਾਪੇ ਮਾਰੀ ਹੋਈ ਤੁਸੀਂ ਉਹਨੂੰ ਸਾਰੀ ਨੂੰ ਇਹ ਗੱਲ ਨੂੰ ਸਮਝੋ। ਇਹ ਪਹਿਲੀ ਵਾਰੀ ਨਹੀਂ ਹੋਈ ਤੇ ਆਖਰੀ ਵਾਰੀ ਨਹੀਂ। ਯੂਐਫੀ ਇਹ ਪਹਿਲੀ ਵਾਰੀ ਨਹੀਂ ਲੱਗਾ ਤੇ ਆਖਰੀ ਵਾਰੀ ਨਹੀਂ ਲੱਗਾ। ਐਨਸੇ ਪਹਿਲੀ ਵਾਰੀ ਨਹੀਂ ਲੱਗੀ ਤੇ ਆਖਰੀ ਵਾਰੀ ਨਹੀਂ ਲੱਗੀ ਇਹ ਲਗਣੀਆਂ ਨੇ ਸਾਡੇ ਉਤੇ ਪਰ ਜੇ ਹੁਣ ਇਹਦਾ ਅੱਗੇ ਹੱਲ ਕੀ ਆਵੇ ਇੱਕ ਹੱਲ ਤੇ ਉਹ ਆ ਜਿਹੜਾ ਅਸੀਂ ਸਾਰੀਆਂ ਸਟੇਜਾਂ ਤੋਂ ਕਹਿੰਦੇ ਆਂ ਕਿ ਖਾਲਸਾਪਨ ਤੋਂ ਬਿਨਾ ਸਾਡਾ ਕੋਈ ਹੱਲ ਨਹੀਂ ਤੇ ਹੁੰਦਾ ਵੀ ਐਵੇਂ ਪਰ ਸਮੱਸਿਆ ਉੱਥੇ ਆ ਜਾਂਦੀ ਜਦੋਂ ਇੱਕ ਵੱਡਾ ਹਿੱਸਾ ਸਿੱਖਾਂ ਦਾ ਸਾਡਾ ਹੀ ਸਾਨੂੰ ਮਤ ਦੇਣ ਲੱਗ ਪੈਂਦਾ ਭੀ ਨਹੀਂ ਜੀ ਤੁਸੀਂ ਤਾਂ ਖਾਲਸਾਪਨ ਦੀ ਗੱਲ ਕਰਕੇ ਤੇ ਮਾਹੌਲ ਖਰਾਬ ਕਰਨ ਦੀਆਂ ਗੱਲਾਂ ਕਰਦੇ ਹੋ ਇਹ ਆ ਸਿਸਟਮ ਦੀ ਗੁਲਾਮੀ ਵੀ ਹੁਣ ਸਾਡਾ ਜੋਰ ਲੱਗ ਗਿਆ ਵੀ ਸੰਤ ਜਰਨੈਲ ਸਿੰਘ ਨੂੰ ਵੀ ਇਹ ਤੈਅ ਕਰੀਏ ਵੀ ਹਿੰਦੁਸਤਾਨੀ ਆ ਉਹ ਕਿ ਉਹ ਮੁਲਕ ਦੇ ਵਿਰੋਧੀ ਨਹੀਂ ਕਿ ਉਹਨੇ ਤਾਂ ਖਾਲਸਾਣ ਮੰਗਿਆ ਨਹੀਂ ਜਿਹੜਾ ਸ਼ਖਸ ਸ਼ਹਾਦਤ ਦੇ ਗਿਆ ਅਕਾਲ ਤਖਤ ਦੇ ਇੱਕ ਫੌਜ ਦੇ ਖਿਲਾਫ ਲੜਦਿਆ ਮੁਲਕ ਦੇ ਖਿਲਾਫ ਲੜਦਿਆ ਸਾਡੇ ਪ੍ਰਚਾਰਕਾਂ ਦਾ ਜੋਰ ਲੱਗ ਗਿਆ ਸਟੇਜਾਂ ਤੋਂ ਕਹਿੰਦਿਆਂ ਕਹਿੰਦਿਆਂ ਵੀ ਉਹਨੇ ਤਾਂ ਕਦੀ ਖਾਲਸਾਣ ਨਹੀਂ ਮੰਗਿਆ ਦੱਸੋ ਸਗੋਂ ਖਾਲਸਾਣ ਤੇ ਇੱਕ ਮਾਣ ਵਾਲੀ ਗੱਲ ਆ ਸਾਡੇ ਵਾਸਤੇ ਅਸੀਂ ਉਹਨੂੰ ਬਦਨਾਮੀ ਚ ਕਦੋਂ ਦਾ ਲੈ ਗਏ ਆ ਸੰਤਾਂ ਦੇ ਨਾਲ ਖਾਲਸਾਤਨ ਜੋੜ ਕੇ ਉਹਨਾਂ ਦੀ ਸ਼ਖਸੀਅਤ ਨੂੰ ਬਦਨਾਮ ਕੀਤਾ ਜਾ ਰਿਹਾ ਇਹ ਕਿੰਨੇ ਵਾੜਿਆ ਸਾਡੇ ਮਨਾਂ ਚ ਸਿਸਟਮ ਨੇ ਵਾੜਿਆ ਸੋ ਖਾਲਸਤਾਨੀ ਹੋਣਾ ਮਾਨ ਦੇ ਨਾਲ ਕਹੋ ਤੇ ਖਾਲਸਤਾਨ ਦੇ ਲਈ ਲੜੋ ਪਰ ਉਸ ਲੜਾਈ ਦੇ ਵਿੱਚ ਵਿੱਚ ਜਿਹੜੀਆਂ ਇਹ ਲੜਾਈਆਂ ਨੇ ਨਿੱਕੀਆਂ ਨਿੱਕੀਆਂ ਇਹਨਾਂ ਨੂੰ ਵੀ ਨਾਲ ਸਾਨੂੰ ਕੈਰੀ ਕਰਨਾ ਪਏਗਾ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਇਕੱਤਰ ਹੋਈ ਗੁਰੂ ਰੂਪ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੀ ਗੱਲ ਹੈ ਤੇ ਮੈਂ ਇਹ ਕਰਨੀ ਚਾਹੁੰਦਾ ਕਿ ਬਹੁਤ ਸਾਰੀਆਂ ਸਾਡੀਆਂ ਸਟੇਜਾਂ ਦੇ ਉੱਤੇ ਇੱਕ ਗੱਲ ਕੀਤੀ ਜਾਂਦੀ ਆ ਕਿ ਅਸੀਂ ਉਸ ਮੁਲਕ ਦੇ ਵਾਸੀ ਆ ਜਿੱਥੇ ਸਾਡੀਆਂ ਧੀਆਂ ਪੈਣਾ ਦੀ ਇੱਜ਼ਤ ਲੁੱਟੀ ਗਈ ਕੀਤੀ ਜਾਂਦੀ ਇਹ ਵੀ ਕਿਹਾ ਜਾਂਦਾ ਅਸੀਂ ਉਸ ਮੁਲਕ ਦੇ ਵਾਸੀ ਆ ਜਿੱਥੇ ਸਾਡਾ ਕਤਲੇਆਮ ਕੀਤਾ ਗਿਆ ਉਹ ਵੀ ਕਿਹਾ ਜਾਂਦਾ ਜੀ ਅਸੀਂ ਉਸ ਮੁਲਕ ਦੇ ਵਾਸੀ ਆ ਜਿਨ੍ਹਾਂ ਦੀਆਂ ਫੌਜਾਂ ਸਾਡੇ ਅਕਾਲ ਤਖ਼ਤ ਸਾਹਿਬ ਨੂੰ ਢਾਹ ਢੇਰੀ ਕਰਨਾ ਹੈ ਇਹਦੇ 'ਚ ਇੱਕ ਨਿੱਕੀ ਜਿਹੀ ਖਰਾਬੀ ਆ ਜਿੰਨੀਆਂ ਗੱਲਾਂ ਮੈਂ ਬੋਲੀਆਂ ਉਹ ਖਰਾਬੀ ਨੂੰ ਸਮਝੋ ਫਿਰ ਰਸਤੇ ਸਾਫ਼ ਹੋ ਜਾਣਗੇ ਖਰਾਬੀ ਕੀ ਆ ਆਸੀਂ ਉਸ ਮੁਲਕ ਦੇ ਵਾਸੀ ਆ ਨਹੀਂ ਆਸੀਂ ਉਸ ਮੁਲਕ ਦੇ ਵਾਸੀ ਨਹੀਂ ਆ ਜਿਨ੍ਹਾਂ ਦੇ ਵਿੱਚ ਇਹ ਕੁਝ ਹੋਇਆ ਇਹ ਸਾਰਾ ਕੁਝ ਹੋਇਆ ਹਿੰਦੁਸਤਾਨ ਦੇ ਵਿੱਚ ਇਹ ਸਾਰਾ ਕੁਝ ਹੋਇਆ ਇੰਡੀਆ ਦੇ ਵਿੱਚ ਸਾਡਾ ਮੁਲਕ ਪੰਜਾਬ ਆ ਸਾਡਾ ਮੁਲਕ ਖਾਲਸਤਾਨ ਆ ਜੇ ਸਾਡੇ ਪੰਜਾਬ ਦੇ ਵਿੱਚ ਸਾਡਾ ਕਤਲਿਆਮ ਜਾਂ ਸਾਡੀਆਂ ਢੀੜਾਂ ਨੇ ਜਾਂ ਸਾਡੇ ਬਹੁਤਾਤ ਗਿਣਤੀ ਨੇ ਕਿਸੇ ਦਾ ਕਤਲਿਆਮ ਕੀਤਾ ਤੇ ਤਾਂ ਦੱਸੋ ਜੇ ਅਸੀਂ ਕਿਸੇ ਦਾ ਜ਼ਬਰਜਨਾਹ ਕੀਤਾ ਪੰਜਾਬ ਮੁਲਕ ਦੇ ਵਿੱਚ ਤੇ ਤਾਂ ਦੱਸੋ ਇੱਥੇ ਥੋੜਾ ਜਿਹਾ ਕਰੈਕਟ ਕਰੀਏ ਇਹ ਕਿਹਾ ਕਰੀਏ ਅਸੀਂ ਉਸ ਮੁਲਕ ਦੇ ਗੁਲਾਮ ਆ ਜਿਨ੍ਹਾਂ ਨੇ ਸਾਡੇ ਨਾਲ ਇਹ ਸਭ ਕੁਝ ਕੀਤਾ ਸੋ ਆਪਣਾ ਮੁਲਕ ਸਾਫ਼ ਕਰੋ ਹਿੰਦੁਸਤਾਨ ਸਾਡਾ ਮੁਲਕ ਨਹੀਂਗਾ ਜਿਹੜੀ ਡੈਮੋਕ੍ਰੇਸੀ ਨੂੰ ਬਹਾਲ ਕਰਨ ਦੀ ਗੱਲ ਇੱਥੇ ਚੱਲਦੀ ਆ ਇਹ ਵੀ ਇੱਕ ਤਰਾਸ ਦੀ ਆ ਵੇਖੋ ਸਾਡੇ ਪੰਜਾਬ ਦੀ ਸਿੱਖਾਂ ਦੀ ਤਰਾਸ ਦੀ ਆ ਕਿ ਜਿਹੜਾ ਇੰਡੀਆ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰੀ ਕਹਿੰਦਾ ਜਿਸ ਮੁਲਕ ਦੇ ਅਸੀਂ ਗੁਲਾਮ ਆ ਉਸ ਮੁਲਕ ਦੀ ਗੁਲਾਮੀ ਦੇ ਵਿੱਚ ਰਾਜਨੀਤੀ ਨੂੰ ਬਹਾਲ ਕਰਾਉਣ ਦੇ ਲਈ ਵੀ ਸਖਾ ਨੂੰ ਮਿੰਤਾਾਂ ਤੇ ਤਰਲੇ ਤੇ ਸਟੇਜਾ ਲਾਉਣੀਆਂ ਪੈਂਦੀ ਆ ਤੇ ਫਿਰ ਕਾਹਦਾ ਲੋਕਤੰਤਰ ਐ ਕਾਹਦੀਆਂ ਖੁਸ਼ੀਆਂ ਨੇ ਸਾਡੇ ਲਈ ਕਾਹਦਾ ਇਹ ਲੋਕਤੰਤਰ ਐ ਕੋਈ ਲੋਕਤੰਤਰ ਨਹੀਂ ਚਲੋ ਜਿਹੜਾ ਅੱਜ ਦਾ ਪੁਆਇੰਟ ਆ ਮੈਂ ਉਹਦੇ ਤੇ ਆਵਾਂ ਸ਼੍ਰੋਮਣੀ ਕਮੇਟੀ ਦੀ ਜਿਹੜੀ ਐ ਚੋਣਾਂ ਨੇ ਇਹਦੀ ਬੁਨਿਆਦ ਇਹਦੀ ਇੱਕ ਖਰਾਬੀ ਜਿਹੜੀ ਜੜ ਹੈ ਜਿੱਥੇ ਉਹਨੂੰ ਵੀ ਸਾਨੂੰ ਫੜਨਾ ਚਾਹੀਦਾ ਇਹ ਜੜ ਜਿੱਥੇ ਇੰਡੀਅਨ ਸਿਸਟਮ ਆ ਜਿੱਥੇ ਭਾਰਤੀ ਸਿਸਟਮ ਹੈ ਅਸੀਂ ਕਹਿੰਦੇ ਆ ਵੀ ਇੰਡੀਆ ਦੀ ਪਾਰਲੀਮੈਂਟ ਸਾਡੀਆਂ ਚੋਣਾਂ ਨਹੀਂ ਕਰਾਉਂਦੀ ਪਰ ਉਹ ਕਿਉਂ ਨਹੀਂ ਕਰਾਉਂਦੀ ਇੱਕ ਸਵਾਲ ਆ ਕਿਉਂ ਨਹੀਂ ਕਰਾਉਂਦੀ ਉਹਦਾ ਸਾਰਾ ਇੱਕ ਮੋਟਾ ਜਿਹਾ ਜਵਾਬ ਦੇ ਦਿੰਦੇ ਆ ਵੀ ਜਦੋਂ ਤੱਕ ਉਹਨਾਂ ਕੋਲ ਬਾਦਲ ਵਰਗਾ ਨਹੀਂ ਆਊਗਾ ਉਹ ਚੋਣਾਂ ਨਹੀਂ ਕਰਾਉਣਗੇ ਇਹ ਵੀ ਗੱਲ ਠੀਕ ਆ ਪਰ ਫਿਰ ਇੱਕ ਸਵਾਲ ਬਣ ਜਾਂਦਾ ਵੀ ਜੇ ਬਾਦਲ ਵਰਗਾ ਵੀ ਉਹਨਾਂ ਦੇ ਕੋਲ ਹੋਵੇ ਜਨ ਨਹੀਂ ਹੋਵੇ ਤਾਂ 5 ਸਾਲ ਬਾਅਦ ਚੋਣਾ ਕਿਉਂ ਨਹੀਂ ਕਰਾਉਂਦੀ 5 ਸਾਲ ਬਾਅਦ ਵੀ ਤੇ ਬادل ਵਰਗਾ ਚੋਣ ਕਿਉਂ ਬਾਹਰ ਹੀ ਸਕਦੇ ਉੱਤੇ ਉਹਦੀ ਬੁਨਿਆਦ ਉਹਦੀ ਜੜ ਜਿੱਥੇ ਪਈ ਆ ਉਹ ਸਾਡੇ ਐਕਟ ਚ ਪਈ ਆ ਜਿਹੜਾ 1925 ਵਾਲਾ ਹੈ ਜਿਨ੍ਹਾਂ ਨੇ ਪੜਿਆ ਉਹਨਾਂ ਨੂੰ ਪਤਾ ਆ ਔਰ 1925 ਦੇ ਵਿੱਚ ਤੇ ਹਿੰਦੁਸਤਾਨ ਦਾ ਰਾਜ ਨਹੀਂ ਸੀ ਇਹਦਾ ਮਤਲਬ ਸਾਡੇ ਕੋਲੋਂ ਗਲਤੀ ਦੇ ਵਿੱਚ ਕਿਤੇ ਨਾ ਕਿਤੇ ਗਲਤੀ ਹੋਈ ਆ ਕਾਲੀ ਦੇ ਵਿੱਚ ਉਹ ਗਲਤੀ ਕਿੱਥੇ ਹੋਈ ਜਿੱਥੇ ਅਸੀਂ ਆਪਣੇ ਐਕਟ ਦੇ ਵਿੱਚ ਇਹ ਗੱਲ ਪ੍ਰਵਾਨ ਕਰ ਲਈ ਪਿਛੋਕ ਸ਼੍ਰੋਮਣੀ ਕਮੇਟੀ ਦਾ ਹਾਊਸ ਜਿਹੜਾ ਆ ਉਹਦੀਆਂ ਚੋਣਾਂ 5 ਸਾਲ ਬਾਅਦ ਹੋਣਗੀਆਂ ਪਰ ਅੱਗੇ ਉਹਨਾਂ ਇੱਕ ਗੱਲ ਲਿਖੀ ਜਿਹੜੀ ਅਗਲੀ ਲਾਈਨ ਆ ਉਹ ਬੜੀ ਖਤਰਨਾਕ ਆ ਪਰ ਪਰ ਪਾ ਕੇ ਉਹਨਾਂ ਕਹਿੰਦਾ ਜਦੋਂ ਤੱਕ ਅਗਲਾ ਹਾਊਸ ਨਹੀਂ ਚੁਣਿਆ ਜਾਂਦਾ ਤੇ ਪਿਛਲਾ ਹਾਊਸ ਕੰਮ ਕਰਦਾ ਰਹੂਗਾ ਇਹਦਾ ਮਤਲਬ ਕੀ ਹੋ ਗਿਆ ਵੀ 5 ਸਾਲ ਤੋਂ ਜੇ ਖਿੱਚਣਾ ਹੋਵੇ ਤੇ ਪਿਛਲੇ ਉਸ ਨੂੰ ਇਹ ਪਾਵਰ ਦੇ ਦਿੱਤੀ ਵੀ ਤੂੰ ਹਣ ਅੱਗੇ ਭਾਵੇਂ 10 ਸਾਲ ਤੇ 15 ਸਾਲ ਲੱਗਾ ਰਹਿ ਸੋ ਸਾਨੂੰ ਉਹ ਵੀ ਦੂਰ ਕਰਨਾ ਪੈਣਾ ਜਦਨ ਕਿਤੇ ਸਾਡੇ ਕੋਲ ਤਾਕਤ ਆਵੇ ਹੁਣ ਬੀਜੇਪੀ ਜਾਂ ਜਿਹੜਾ ਹਿੰਦੁਸਤਾਨ ਆ ਉਹਨੇ ਆਪਣੀ ਪ੍ਰੈਕਟਿਸ ਬਦਲ ਲਈ ਆ ਇਹ ਗੱਲਾਂ ਹੁਣ ਮੈਨੂੰ ਲੱਗਦਾ ਸਾਨੂੰ ਇੱਕ ਪਾਸੇ ਰੱਖ ਦੇਣੀਆਂ ਚਾਹੀਦੀਆਂ ਸਾਨੂੰ ਸਮਝ ਲੈਣੀਆਂ ਚਾਹੀਦੀਆਂ ਹੁਣ ਉਹਨੂੰ ਬਾਦਲ ਵਰਗੇ ਨਹੀਂ ਚਾਹੀਦੇ ਅਸੀਂ ਕਹਿੰਨੇ ਵੀ ਜਿੱਦਨ ਉਹਨਾਂ ਨੂੰ ਬਾਦਲ ਵਰਗੇ ਮਿਲਨ ਕੋ ਚੋਣਾ ਕਰਾਉਣਗੇ ਨਹੀਂ ਹੁਣ ਉਹਨਾਂ ਨੇ ਵਿਸਾਖੀਆਂ ਦਾ ਸਹਾਰਾ ਲੈਣਾ ਛੱਡਤਾ ਆ ਹੁਣ ਬਾਦਲ ਧਿਰ ਵੇਖੋ ਤੁਸੀਂ ਇਸ ਟਾਈਮ ਬਾਦਲ ਧਿਰ ਵੀ ਤਾਂ ਹੈਗੀ ਆ ਨਾ ਜਦ ਜਿੱਦਣ ਸੀਗਾ ਬਾਦਲ ਉਹਦਨ ਕਿਹੜੀਆਂ ਪੰਜ ਸਾਲ ਬਾਅਦ ਚੋਣਾ ਕਰਾ ਲਿਆ ਕਾਰਨ ਕੀ ਆ ਕਾਰਨ ਇਹ ਆ ਵੀ ਉਹਨਾਂ ਨੂੰ ਇਹ ਲੱਗਾ ਜਾਂ ਉਹਨਾਂ ਨੂੰ ਇਹ ਲੱਗਦਾ ਆਏਗਾ ਵੀ ਅਸੀਂ ਕਿਸੇ ਦਾ ਸਹਾਰਾ ਕਿਉਂ ਲੈਣਾ ਸਿੱਧਾ ਤੇ ਉਹਨਾਂ ਨੇ ਆਪਣੇ ਸਿੱਧੇ ਬੰਦੇ ਲਿਆਂਦੇ ਤੁਸੀਂ ਵੇਖ ਲਓ ਹਯੂਰ ਸਾਹਿਬ ਦਾ ਹਾਲ ਕਮੇਟੀਆਂ ਦਾ ਹਰਿਆਣਾ ਸਾਡੇ ਗਵਾਂਡ ਚ ਦੱਸੋ ਕਿਸ ਨੂੰ ਭਿਲੇ ਖੜਾ ਰਹਿ ਗਿਆ ਵੀ ਭਾਜੀਪੀ ਤਾਂ ਬਖਰੇ ਨੇ ਦੂਜੇ ਤਖਤਾਂ ਦਾ ਹਾਲ ਵੇਖੋ ਸਾਡਾ ਕੀ ਆ ਤੇ ਉਹੀ ਕੰਮ ਹੋਣਾ ਉਹਨਾਂ ਨੇ ਇੱਥੇ ਕਰਨਾ ਹੁਣ ਉਹਨਾਂ ਨੇ ਸਾਡੇ ਵਿੱਚੋਂ ਕਮਜ਼ੋਰ ਨਹੀਂ ਲੱਭਣੇ ਉਹਨਾਂ ਆਪਣੇ ਤਿਆਰ ਕੀਤੇ ਬੰਦੇ ਸਾਡੇ ਇੱਥੇ ਲਿਆ ਕੇ ਫਿੱਟ ਕਰਨੇ ਆ ਉਹਦੇ ਤੇ ਉਹਨਾਂ ਦਾ ਜੋਰ ਲੱਗਾ ਆ ਤੇ ਇਹ ਪਹਿਲੀ ਵਾਰੀ ਨਹੀਂ ਹੋਇਆ ਸਾਡੇ ਨਾਲ ਕਿ ਇੱਥੇ 11-12 ਸਾਲ ਦਾ ਜਾਂ 15 ਸਾਲ ਦਾ ਸਮਾਂ ਪੈ ਗਿਆ ਉਹਨਾਂ ਤੇ ਸਾਡੀਆਂ ਵੋਟਾਂ ਨਾਲ ਮਾਨ ਸਾਹਿਬ ਬੈਠੇ ਨੇ ਸਾਡਾ ਤਾਂ ਚਲੋ ਉਹਨਾਂ ਦਾ ਜਨਮ ਨਹੀਂ ਹੋਇਆਗਾ ਤੁਹਾਨੂੰ ਯਾਦ ਹੋਊਗਾ ਸਾਰੇ ਬਜ਼ੁਰਗਾਂ ਨੂੰ 1979 ਦੀ ਹੋਈ ਚੋਣ 1996 'ਚ ਜਾ ਕੇ ਦੁਬਾਰਾ ਹੋਈ 17-18 ਸਾਲ ਬਾਅਦ ਸੋ ਇਹ ਸਾਡੇ ਨਾਲ ਐਵੇਂ ਚੱਲਦਾ ਰਹਿਣਾ ਸਮੱਸਿਆ ਇਹ ਆ ਕਿ ਸਾਡੀਆਂ ਚੋਣਾਂ ਕਰਵਾਉਣ ਦੇ ਲਈ ਅਸੀਂ ਖੁਦ ਉਹਨੇ ਸਮਰਥ ਨਹੀਂ ਗਏ ਸਾਡਾ ਫੈਸਲਾ ਇੰਡੀਆ ਦੀ ਪਾਰਲੀਮੈਂਟ ਕਰਦੀ ਸੋ ਸਾਨੂੰ ਆਪਣੇ ਫੈਸਲੇ ਇੰਡੀਆ ਦੀ ਜੰਗਲ ਦੇ ਵਿੱਚੋਂ ਬਾਹਰ ਕੱਢਣੇ ਪੈਣਗੇ ਸਾਡੀ ਹਰ ਤਾਕਤ ਇੰਡੀਆ ਨੇ ਆਪਣੇ ਕੰਟਰੋਲ 'ਚ ਰੱਖੀ ਹੋਈ ਗੁਰਦੁਆਮ ਸਾਡੇ ਗੁਰਦੁਆਰੇ ਸਾਡੇ ਪ੍ਰਬੰਧ ਕਿੰਨਾ ਦੇ ਹੱਥਾਂ 'ਚ ਦੇਣਾ ਕਦੋਂ ਦੇਣਾ ਸਾਡੀਆਂ ਵੋਟਾਂ ਕਦੋਂ ਕਰਾਉਣੀਆਂ ਉਹ ਤਾਂ ਕੌਣ ਕਰਦਾ ਦਿੱਲੀ ਇੰਡੀਆ ਦੀ ਪਾਰਲੀਮੈਂਟ ਜ਼ਮੀਨ ਸਾਡੀ ਇਹਦੇ ਉੱਤੇ ਕਿਸ ਤਰ੍ਹਾਂ ਦਾ ਕਾਨੂੰਨ ਲਾਗੂ ਹੋਣਾ ਤੈ ਕੌਣ ਕਰਦਾ ਦਿੱਲੀ ਸਾਡੇ ਪਾਣੀ ਇਹਨਾਂ ਨੂੰ ਕਿੱਥੇ ਵਰਤਣਾ ਕਿਵੇਂ ਵਰਤਣਾ ਤੈ ਕੌਣ ਕਰਦਾ ਦਿੱਲੀ ਸਾਡਾ ਬਾਰਡਰ ਨਾਲ ਦਾ ਏਰੀਆ ਬੀਐਸਐਫ ਦੀਆਂ ਤਾਕਤਾਂ ਵਧਾ ਕੇ ਸਾਡੇ ਸ਼ਹਿਰਾਂ ਦੇ ਵਿੱਚ ਵਾੜਤਾ ਅੰਮ੍ਰਿਤਸਰ ਵੀ ਉਹਦੇ ਵਿੱਚ ਵਾੜਤਾ ਕੌਣ ਤੈ ਕਰਦਾ ਦਿੱਲੀ ਜਿਹੜਾ ਵੀ ਚੜਾ ਪੰਜਾਬ ਬਚ ਗਿਆ ਉਥੇ ਐਨਆਈਏ ਵਰਗਿਆਂ ਨੂੰ ਅੰਨੀਆਂ ਤਾਕਤਾਂ ਦਿੱਤੀਆਂ ਤੇ ਐਨਆਈਏ ਦੀ ਤਾਕਤ ਦੇਖੋ ਤੁਸੀਂ ਅਸੀਂ ਕਈ ਵਾਰੀ ਪਾਵਰ ਲੈਂਡ ਦੇ ਲਈ ਬੜੇ ਹੁੰਨੇ ਆ ਵੀ ਸਾਨੂੰ ਪਾਵਰ ਲੈਣੀ ਚਾਹੀਦੀ ਹੈ ਉਹ ਠੀਕ ਹੈ ਆਪਣੀ ਲੜਾਈ ਦਾ ਇੱਕ ਹਿੱਸਾ ਦਾ ਰੱਖੋ ਪਰ ਨਾਲ ਦੀ ਨਾਲ ਰਿਐਲਿਟੀ ਨੂੰ ਵੀ ਸਮਝੋ ਪਾਵਰ ਪੰਜਾਬ ਦੇ ਮੁੱਖ ਮੰਤਰੀ ਵੀ ਇਸ ਟਾਈਮ ਇੰਨੀ ਕਿਹਾ ਕਿ ਐਨਆਈਏ ਦੀ ਗੱਡੀ ਦਿੱਲੀੋਂ ਚੱਲੇ ਤੇ ਪੰਜਾਬ ਦਾ ਮੁੱਖ ਮੰਤਰੀ ਉਸ ਗੱਡੀ ਨੂੰ ਡੱਕ ਨਹੀਂ ਸਕਦਾ ਤੇ ਪੰਜਾਬ ਪੁਲਿਸ ਦੀ ਪਾਵਰ ਇੰਨੀ ਕਿਹਾ ਕਿ ਉਹ ਸਿਰਫ ਐਨਆਈਏ ਦੀ ਗੱਡੀ ਨੂੰ ਰਾਹ ਦੱਸ ਸਕਦੇ ਆ ਵੀ ਤੂੰ ਜਿਹੜੇ ਘਰ ਜਾਣਾ ਉਹਦਾ ਘਰ ਹੋਈ ਡਾਕਰੀ ਸਕਦੇ ਇੰਡੀਆ ਦੀ ਇੱਕ ਏਜੰਸੀ ਦੀ ਪਾਵਰ ਇਹਨੇ ਉਹਨੇ ਤੇ ਪੰਜਾਬ ਨੂੰ ਸਾਡੇ ਵਰਗੇ ਲੋਕਾਂ ਨੂੰ ਚਾਰੇ ਪਾਸੇ ਘੇਰਿਆ ਆ ਤੇ ਅਸੀਂ ਕੀ ਕਰਦੇ ਪਏ ਸੋ ਅਸੀਂ ਸਮਝੀਏ ਜਦੋਂ ਅਸੀਂ ਹਾਲ ਦੁਆਈ ਪਾਉਨੇ ਹਸਤੇ ਜਾਂ ਤੋਂ ਇਹ ਕਹਿੰਨੇ ਆ ਕਿ ਪੰਜਾਬ ਦੇ ਕੋਲੋਂ ਸਾਰੀਆਂ ਤਾਕਤਾਂ ਖੋਈਆਂ ਜਾ ਰਹੀਆਂ ਐਨਆਈਏ ਦੀ ਜਿਹੜੀ ਛਾਪੇ ਮਾਰੀ ਹੋਈ ਤੁਸੀਂ ਉਹਨੂੰ ਸਾਰੀ ਨੂੰ ਵੀ ਗੱਲ ਨੂੰ ਸਮਝੋ ਇਹ ਪਹਿਲੀ ਵਾਰੀ ਨਹੀਂ ਹੋਈ ਤੇ ਆਖਰੀ ਵਾਰੀ ਨਹੀਂ ਗਈ ਯੂਐਫੀ ਇਹ ਪਹਿਲੀ ਵਾਰੀ ਨਹੀਂ ਲੱਗਾ ਤੇ ਆਖਰੀ ਵਾਰੀ ਨਹੀਂ ਲੱਗਾ ਐਨਐਸਏ ਪਹਿਲੀ ਵਾਰੀ ਨਹੀਂ ਲੱਗੀ ਤੇ ਆਖਰੀ ਵਾਰੀ ਨਹੀਂ ਲੱਗੀ ਇਹ ਲਗਣੀਆਂ ਨੇ ਸਾਡੇ ਉਤੇ ਪਰ ਜੇ ਹੁਣ ਇਹਦਾ ਅੱਗੇ ਹੱਲ ਕੀ ਆਵੇ ਇੱਕ ਹੱਲ ਤੇ ਉਹ ਆ ਜਿਹੜਾ ਅਸੀਂ ਸਾਰੀਆਂ ਸਟੇਜਾਂ ਤੋਂ ਕਹਿੰਦੇ ਆਂ ਪਿੱਛੇ ਖਾਲਸਪੁਰ ਤੋਂ ਬਿਨਾ ਸਾਡਾ ਕੋਈ ਹੱਲ ਨਹੀਂ ਤੇ ਹੁੰਦਾ ਵੀ ਐਵੇਂ ਪਰ ਸਮੱਸਿਆ ਉੱਥੇ ਆ ਜਾਂਦੀ ਜਦੋਂ ਇੱਕ ਵੱਡਾ ਹਿੱਸਾ ਸਿੱਖਾਂ ਦਾ ਸਾਡਾ ਹੀ ਸਾਨੂੰ ਮਤ ਦੇਣ ਲੱਗ ਪੈਂਦਾ ਭੀ ਨਹੀਂ ਜੀ ਤੁਸੀਂ ਤਾਂ ਖਾਲਸਪੁਰ ਦੀ ਗੱਲ ਕਰਕੇ ਤੇ ਮਾਹੌਲ ਖਰਾਬ ਕਰਨ ਦੀਆਂ ਗੱਲਾਂ ਕਰਦੇ ਹੋ ਇਥੋਂ ਤੱਕ ਚਲ ਜਾਂਦਾ ਹੈ ਵੀ ਇਹ ਵੀ ਕਹਿਣਾ ਪੈਂਦਾ ਜੀ ਸੰਤ ਜਰਨੈਲ ਸਿੰਘ ਨੇ ਤਾਂ ਕਦੀ ਖਾਲਸਾਤਾਨ ਮੰਗਿਆ ਨਹੀਂ ਜਿਹੜੀ ਗੱਲ ਜਿਹਾਰ ਨੇ ਕੀਤੀ ਇਹ ਆ ਸਿਸਟਮ ਦੀ ਗੁਲਾਮੀ ਵੀ ਹੁਣ ਸਾਡਾ ਜੋਰ ਲੱਗ ਗਿਆ ਵੀ ਸੰਤ ਜਰਨੈਲ ਸਿੰਘ ਨੂੰ ਵੀ ਇਹ ਤੈਅ ਕਰੀਏ ਵੀ ਹਿੰਦੁਸਤਾਨੀ ਆ ਉਹ ਪਿਓ ਮੁਲਕ ਦੇ ਵਿਰੋਧੀ ਨਹੀਂ ਕਿ ਉਹਨੇ ਤਾਂ ਖਾਲਸਾਤਾਨ ਮੰਗਿਆ ਨਹੀਂ ਜਿਹੜਾ ਸ਼ਖਸ ਸ਼ਹਾਦਤ ਦੇ ਗਿਆ ਅਕਾਲ ਤਖਤ ਦੇ ਇੱਕ ਫੌਜ ਦੇ ਖਿਲਾਫ ਲੜਦਿਆ ਮੁਲਕ ਦੇ ਖਿਲਾਫ ਲੜਦਿਆ ਸਾਡੇ ਪ੍ਰਚਾਰਕਾਂ ਦਾ ਜੋਰ ਲੱਗ ਗਿਆ ਸਟੇਜਾਂ ਤੋਂ ਕਹਿੰਦੇ ਆ ਕਹਿੰਦੇ ਆ ਵੀ ਉਹਨੇ ਤਾਂ ਕਦੀ ਖਾਲਸਾਤਾਨ ਨਹੀਂ ਮੰਗਿਆ ਦੱਸੋ ਸਗੋਂ ਖਾਲਸਤਾਨ ਤੇ ਇੱਕ ਮਾਣ ਵਾਲੀ ਗੱਲ ਆ ਸਾਡੇ ਵਾਸਤੇ ਅਸੀਂ ਉਹਨੂੰ ਬਦਨਾਮੀ ਚ ਕਦੋਂ ਦਾ ਲੈ ਗਏ ਆ ਕਿਸੰਤਾ ਦੇ ਨਾਲ ਖਾਲਸਤਾਨ ਜੋੜ ਕੇ ਉਹਨਾਂ ਦੀ ਸ਼ਖਸੀਅਤ ਨੂੰ ਬਦਨਾਮ ਕੀਤਾ ਜਾ ਰਿਹਾ ਇਹ ਕਿੰਨੇ ਵਾੜਿਆ ਸਾਡੇ ਮਨਾਂ ਚ ਸਿਸਟਮ ਨੇ ਵਾੜਿਆ ਸੋ ਖਾਲਸਤਾਨੀ ਹੋਣਾ ਮਾਣ ਦੇ ਨਾਲ ਕਹੋ ਤੇ ਖਾਲਸਤਾਨ ਦੇ ਲਈ ਲੜੋ ਪਰ ਉਸ ਲੜਾਈ ਦੇ ਵਿੱਚ ਵਿੱਚ ਜਿਹੜੀਆਂ ਇਹ ਲੜਾਈਆਂ ਨੇ ਨਿੱਕੀਆਂ ਨਿੱਕੀਆਂ ਇਹਨਾਂ ਨੂੰ ਵੀ ਨਾਲ ਸਾਨੂੰ ਕੈਰੀ ਕਰਨਾ ਪਏਗਾ ਸ਼੍ਰੋਮਣੀ ਕਮੇਟੀ ਦੀ ਚੋਣਾਂ ਆਣ ਚਾਹੀ ਦੂਸਰੀਆਂ ਲੜਾਈਆਂ ਨੇ ਔਰ ਉਹਦੇ ਵਿੱਚ ਜਿਹੜਾ ਹੈ ਤੇ ਸੁਝਾਆ ਆ ਮੈਂ ਉਹਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਅਸੀਂ ਇਸ ਟਾਈਮ ਬਹੁਤ ਹਿੱਸਿਆਂ 'ਚ ਵੰਡੇ ਪਏ ਹਾਂ ਜਿਨ੍ਹਾਂ ਨੇ ਈਵਨ ਤੁਸੀਂ ਇਹ ਵੀ ਵੇਖੋ ਜਿਹੜੀਆਂ ਬੱਤੇ ਰਾਣੇ ਜਿਹੜੀਆਂ ਸਾਡੇ ਵਰਗੀਆਂ ਤੇ ਰਾਣੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਾਉਣ ਦੇ ਲਈ ਜ਼ੋਰ ਲਾ ਰਹੇ ਹਾਂ ਸਾਡੇ 'ਚ ਵੀ ਕਿੰਨੇ ਵੱਖਰੇਵੇਂ ਸੋ ਘੱਟੋ ਘੱਟ ਮੈਂ ਚਾਹੁੰਦਾ ਵੀ ਬੇਸ਼ੱਕ ਬਾਅਦ 'ਚ ਇਕੱਲੇ-ਇਕੱਲੇ ਲੜ ਲੀਏ ਕੋਈ ਗੱਲ ਨਹੀਂ ਜੇ ਜਿਹੜੇ ਇਹ ਚਾਹੁੰਦੇ ਆ ਵੀ ਚੋਣਾਂ ਕਰਾਈਆਂ ਜਾਣ ਘੱਟੋ ਘੱਟ ਉਹ ਤੇ ਅਸੀਂ ਬੈਠੀਏ ਇੱਕ ਜਗ੍ਹਾ ਦੇ ਉੱਤੇ ਬਾਚਵਕ ਲੋਕਾਂ ਨੂੰ ਮੈਂ ਇੱਕ ਵੱਡੇ ਪਰਪੇਖ ਦੇ ਵਿੱਚ ਇਹ ਗੱਲ ਕਹਿ ਦੇਣੀ ਚਾਹੁੰਦਾ ਆ ਪੰਜਾਬ ਹਿੰਦੁਸਤਾਨ ਦੀ ਇਸ ਟਾਈਮ ਕਲੋਨੀ ਆ ਤੁਹਾਡਾ ਸਾਰਾ ਕੁਝ ਖੋਇਆ ਗਿਆ ਦੱਸੋਰ ਕਲੋਨੀ ਹੁੰਦੀ ਕੀ ਆ ਸਾਡੇ ਲੋਕ ਕਹਿਣ ਲੱਗ ਪੈਂਦੇ ਵੀ ਗੁਲਾਮੀ ਨਹੀਂ ਆ ਗਈ ਹੋਰ ਗੁਲਾਮੀ ਕੀ ਹੁੰਦਾ ਹੁਣ ਤੁਹਾਨੂੰ ਗਿੱਟਿਆ ਤਾਂ ਸੰਗਲ ਪਾ ਕੇ ਸੜਕਾਂ ਤੇ ਕਸੀਟਣ ਫੇਰੀ ਮੰਨੋਗੇ ਕਿਹੜੀ ਚੀਜ਼ ਆ ਪੰਜਾਬ ਦੇ ਕੋਲ ਰਹਿ ਗਈ ਜਦੋਂ ਸਾਰਾ ਕੁਝ ਲੁੱਟ ਕੇ ਲੈ ਗਿਆ ਤੇ ਹੋਰ ਕਿਹੜੀ ਤਰੀਕੇ ਦੇ ਨਾਲ ਗੁਲਾਮੀ ਤੇ ਕਿਹੜੀ ਤਰੀਕੇ ਦੇ ਨਾਲ ਸਾਡੀ ਕਲੋਨੀ ਬਣਨੀ ਪੰਜਾਬ ਸੋ ਬੀਐਸਐਫ ਤੋਂ ਲੈ ਕੇ ਐਨਐਸਏ ਤੱਕ ਦੀਆਂ ਤਾਕਤਾਂ ਸਾਰੀਆਂ ਤੇ ਜਿਸ ਤਰੀਕੇ ਨਾਲ ਵਰਤਿਆ ਜਾਂਦਾ ਆ ਇਹ ਸਾਰਾ ਕੁਝ ਇਸ ਗੱਲ ਨੂੰ ਸ਼ੋਅ ਕਰਦਾ ਆ ਕਿ ਪੰਜਾਬ ਦੇ ਕੋਲ ਇਸ ਟਾਈਮ ਕੋਈ ਤਾਕਤ ਨਹੀਂ ਰਹਿ ਗਈ ਤੇ ਜੇ ਤਾਕਤ ਆਉਣੀ ਆ ਸਾਡੇ ਕੋਲ ਤੇ ਉਹਦੇ ਲਈ ਸਾਡੇ ਇੰਸਟੀਟਿਊਸ਼ਨਸ ਆਜ਼ਾਦ ਹੋਣੇ ਚਾਹੀਦੇ ਆ ਤੇ ਇੰਸਟੀਟਿਊਸ਼ਨਸ ਆਜ਼ਾਦ ਹੋਣ ਦੇ ਨਾਲ-ਨਾਲ ਜਦੋਂ ਤੱਕ ਸਾਡਾ ਮੁਲਕ ਪੰਜਾਬ ਖਾਲਿਸਤਾਨ ਇੰਡੀਆ ਦੇ ਕਬਜ਼ੇ ਤੋਂ ਆਜ਼ਾਦ ਨਹੀਂ ਨਾ ਹੋ ਜਾਂਦਾ ਉਦੋਂ ਤੱਕ ਇੰਸਟੀਟਿਊਸ਼ਨ ਵੀ ਰੱਦੀ ਰਹਿਣਗੇ ਸੋ ਸਾਡੀ ਲੜਾਈ ਇਹ ਇੰਸਟੀਚਿਊਸ਼ਨਸ ਆਜ਼ਾਦ ਕਰਾਉਣ ਦੇ ਨਾਲ ਨਾਲ ਵੱਡੀ ਲੜਾਈ ਹਮੇਸ਼ਾ ਨੌਜਵਾਨਾਂ ਨੂੰ ਯਾਦ ਰੱਖਿਓ ਕਿ ਖਾਲਸਾਤਾਨ ਦੀ ਆਜ਼ਾਦੀ ਦੀ ਲੜਾਈ ਆਪਣੇ ਮੋਢਿਆਂ ਤੇ ਹਮੇਸ਼ਾ ਚੁੱਕ ਕੇ ਰੱਖਣੀ ਆ ਔਰ ਜਦੋਂ ਤੱਕ ਉਹ ਨਹੀਂ ਬਣਦਾ ਉਦੋਂ ਤੱਕ ਸੰਘਰਸ਼ੀਲ ਰਹਿਣਾ ਆ ਔਰ ਮਾਣ ਦੇ ਨਾਲ ਕਹਿਣਾ ਕਿ ਅਸੀਂ ਖਾਲਸਤਾਨੀ ਆ ਅਸੀਂ ਪੰਜਾਬੀ ਆ ਨਾ ਕਿ ਹਿੰਦੁਸਤਾਨੀ ਇੰਨੀਆਂ ਗੱਲਾਂ ਦੇ ਨਾਲ ਖੇਮਾ ਦਾ ਜਾ ਚੱਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ